ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੰਡ ਦਾ ਰੁੱਖ ਜਿਹੜਾ ਪੰਜਾਬ ਦਾ ਹੈਗਾ, ਇਹ ਸਾਡੇ ਧਾਰਮਿਕ ਪੱਖੋਂ ਵੀ ਬੜਾ ਮਹੱਤਵਪੂਰਨ ਆ ਤੇ ਸਾਡੇ ਰੀਤੀ ਰਿਵਾਜ ਵੀ ਬਹੁਤ ਸਾਡੇ ਜੁੜੇ ਹੋਏ। ਸਾਡਾ ਵਿਰਾਸਤੀ ਰੁੱਖ ਆ, ਮਤਲਬ ਇਹ ਰਾਜਸਥਾਨ ਦਾ ਸਟੇਟ ਰੁੱਖ ਆ, ਰਾਜ ਰੁੱਖ ਆ। ਤੇ ਇੱਕ ਸਾਡੀ ਅ, ਵਿਆਹ ਨਾਲ ਜੁੜੇ ਹੋਏ ਰੀਤੀ ਰਿਵਾਜ ਹੈਗਾ, ਉਹਦੇ ਨਾਲ ਜੰਡ ਜੁੜਿਆ ਹੋਇਆ। ਜਿਵੇਂ ਕਹਿੰਦੇ ਜੰਡ ਵੱਢਣਾ ਤੇ ਜੰਡ ਕੱਟਣਾ ਇੱਕ ਰਸਮ ਹੈਗੀ ਆ। ਇਹ ਕਈ ਜਾਤੀਆਂ ਲੋਕ ਇਸ ਨੂੰ ਵਿਆਹ ਜਦੋਂ ਹੁੰਦਾ ਸੀ ਉਦੋਂ ਜੰਡੀ ਵੱਢਦੇ ਸੀਗੇ, ਤਾਂ ਲਾੜਾ ਜੰਡ ਚੜ੍ਹਨ ਤੋਂ ਪਹਿਲਾਂ ਜੰਡੀ ਦੁਆਲੇ ਸੱਤ ਗੇੜੇ ਦਿੰਦਾ ਸੀਗਾ ਤੇ ਹਰ ਗੇੜੇ ਨਾਲ ਉਹ ਇੱਕ ਤਲਵਾਰ ਦਾ ਟੱਕ ਲਾਉਂਦਾ ਸੀਗਾ। ਤੇ ਟੱਕ ਲਾਉਣ ਤੇ ਜਿਹੜੀ ਲਾੜੇ ਦੀ ਮਾਂ ਹੁੰਦੀ ਸੀ, ਉਹ ਉਹ- ਉਹਦੇ ਲਾੜੇ ਦੇ ਮੂੰਹ ਵਿੱਚ ਗੁੜ ਪਾਉਂਦੀ, ਸ਼ੱਕਰ ਪਾਉਂਦੀ ਸੀ। ਇੱਕ ਰੀਤੀ ਰਿਵਾਜ ਕਈ ਇਲਾਕਿਆਂ 'ਚ ਇਹ ਵੀ ਚੱਲਦਾ ਸੀਗਾ, ਜਦੋਂ ਲਾੜਾ ਵਿਆਹ ਕਰਨ ਜਾਂਦਾ ਸੀ ਲਾੜੇ ਦਾ, ਤਾਂ ਉਹ ਜੰਡ ਦੇ ਟਾਹਣੀ ਨੂੰ ਕੱਟਦਾ ਸੀਗਾ। ਜਦੋਂ ਉਹ ਜੰਡ ਦੀ ਟਾਹਣੀ ਨੂੰ ਕੱਟਦੇ ਸੀ, ਉਹ ਜਿਹੜੀ ਬਰਾਤ ਹੁੰਦੀ ਸੀ ਉਹਨੂੰ ਫਿਰ ਸਾਰੇ ਮੂੰਹ ਮਿੱਠਾ ਕੀਤਾ ਜਾਂਦਾ ਸੀ। ਇਹ ਰਸਮ ਸਾਡੇ ਜੰਡ ਨਾਲ ਜੁੜੀ ਹੋਈ ਹੈ। ਇਹ ਮੰਨਤਾ ਇਹ ਸੀਗੀ ਵੀ ਜਿਹੜੇ ਇਹ ਦੇਵਤੇ ਖੁਸ਼ ਹੋਣਗੇ ਇਹ ਰਸਮ ਨਾਲ, ਜਿਹੜੀ ਮਾੜੀਆਂ ਰੂਹਾਂ ਵਗੈਰਾ ਉਹ ਲਾੜੇ ਦੇ ਦੂਰ ਰਹਿਣਗੀਆਂ। ਤਾਂ ਇਸ ਨਾਲ ਇੱਕ ਅ, ਗੀਤ ਜੁੜਿਆ ਹੋਇਆ, ਜੇ ਤੂੰ ਚੜ੍ਹਿਆ ਘੋੜੀ ਵੇ, ਤੇਰੇ ਨਾਲ ਭਰਾਵਾਂ ਜੋੜੀ ਵੇ, ਜੇ ਤੂੰ ਵੱਢੀ ਜੰਡੀ ਵੇ, ਤੇਰੀ ਮਾਂ ਨੇ ਸ਼ੱਕਰ ਵੰਡੀ ਵੇ। ਪਰ ਰਸਦੀ ਇਹ ਹੈਗੀ ਆ, ਹੁਣ ਸਾਡੇ ਪੰਜਾਬ ਵਿੱਚ ਜੰਡ ਨਹੀਂ ਰਹੇ, ਜਿਹੜੀਆਂ ਇਹ ਰਸਮਾਂ ਹੈਗੀਆਂ ਸਾਡੀਆਂ, ਹੁਣ ਰਸਮਾਂ ਵੀ ਖਤਮ ਹੁੰਦੀਆਂ ਤੁਰੀਆਂ ਜਾ ਰਹੀਆਂ। ਇਸ ਤੋਂ ਇਲਾਵਾ ਸਾਡੇ ਜਿਹੜੇ ਪੰਜਾਬ ਦੇ ਗੁਰੂ ਘਰ ਆ ਬਹੁਤ ਸਾਰੇ ਤੇ ਪੰਜਾਬ ਦੇ ਪਿੰਡ ਹੈਗੇ ਆ, ਉਹ ਜੰਡ ਦੇ ਰੁੱਖ ਦੇ ਨਾਂ ਪਿੱਛੇ ਪਏ ਹੋਏ ਆ।